ਦਾ ਹੋਊਗਾ, ਕੋਈ ਇਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਇਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਇਦਾਂ ਦੀਆਂ ਨਾ ਕਰੋ, ਠੀਕ ਹੈ? ਤੇ ਹੋਰ ਕੁਛ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ ਅਰੈਸਟ ਕੀਤਾ ਗਿਆ ਸੀ ਉਹਨੂੰ?
ਨਹੀਂ, ਇਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨਾ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਹੋਊਗਾ, ਕੋਈ ਇਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਇਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਇਦਾਂ ਦੀਆਂ ਨਾ ਕਰੋ, ਠੀਕ ਹੈ? ਤੇ ਹੋਰ ਕੁਛ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ ਅਰੈਸਟ ਕੀਤਾ ਗਿਆ ਸੀ ਉਹਨੂੰ?
ਨਹੀਂ, ਇਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨਾ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਹੋਊਗਾ, ਕੋਈ ਇਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਇਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਇਦਾਂ ਦੀਆਂ ਨਾ ਕਰੋ, ਠੀਕ ਹੈ? ਤੇ ਹੋਰ ਕੁਛ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ ਅਰੈਸਟ ਕੀਤਾ ਗਿਆ ਸੀ ਉਹਨੂੰ?
ਨਹੀਂ, ਇਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨਾ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਹੋਊਗਾ, ਕੋਈ ਇਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਇਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਇਦਾਂ ਦੀਆਂ ਨਾ ਕਰੋ, ਠੀਕ ਹੈ? ਤੇ ਹੋਰ ਕੁਛ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ ਅਰੈਸਟ ਕੀਤਾ ਗਿਆ ਸੀ ਉਹਨੂੰ?
ਨਹੀਂ, ਇਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨਾ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਹੋਊਗਾ, ਕੋਈ ਇਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਇਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਇਦਾਂ ਦੀਆਂ ਨਾ ਕਰੋ, ਠੀਕ ਹੈ? ਤੇ ਹੋਰ ਕੁਛ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ ਅਰੈਸਟ ਕੀਤਾ ਗਿਆ ਸੀ ਉਹਨੂੰ?
ਨਹੀਂ, ਇਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨਾ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਹੋਊਗਾ, ਕੋਈ ਇਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਇਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਇਦਾਂ ਦੀਆਂ ਨਾ ਕਰੋ, ਠੀਕ ਹੈ? ਤੇ ਹੋਰ ਕੁਛ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ ਅਰੈਸਟ ਕੀਤਾ ਗਿਆ ਸੀ ਉਹਨੂੰ?
ਨਹੀਂ, ਇਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨਾ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਹੋਊਗਾ, ਕੋਈ ਇਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਇਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਇਦਾਂ ਦੀਆਂ ਨਾ ਕਰੋ, ਠੀਕ ਹੈ? ਤੇ ਹੋਰ ਕੁਛ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ ਅਰੈਸਟ ਕੀਤਾ ਗਿਆ ਸੀ ਉਹਨੂੰ?
ਨਹੀਂ, ਇਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨਾ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਹੋਊਗਾ, ਕੋਈ ਇਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਇਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਇਦਾਂ ਦੀਆਂ ਨਾ ਕਰੋ, ਠੀਕ ਹੈ? ਤੇ ਹੋਰ ਕੁਛ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ ਅਰੈਸਟ ਕੀਤਾ ਗਿਆ ਸੀ ਉਹਨੂੰ?
ਨਹੀਂ, ਇਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨਾ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਹੋਊਗਾ, ਕੋਈ ਇਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਇਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਇਦਾਂ ਦੀਆਂ ਨਾ ਕਰੋ, ਠੀਕ ਹੈ, ਤੇ ਹੋਰ ਕੁਛ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ ਅਰੈਸਟ ਕੀਤਾ ਗਿਆ ਸੀ ਉਹਨੂੰ?
ਨਹੀਂ, ਏਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨਾ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਆਊਗਾ, ਕੋਈ ਏਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ, ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਏਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਏਦਾਂ ਦੀਆਂ ਨਾ ਕਰੋ, ਠੀਕ ਹੈ, ਤੇ ਹੋਰ ਕੁਛ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ ਅਰੈਸਟ ਕੀਤਾ ਗਿਆ ਸੀ ਉਹਨੂੰ?
ਨਹੀਂ, ਏਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨਾ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਆਊਗਾ, ਕੋਈ ਏਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ, ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਏਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਏਦਾਂ ਦੀਆਂ ਨਾ ਕਰੋ, ਠੀਕ ਹੈ, ਤੇ ਹੋਰ ਕੁਛ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ ਅਰੈਸਟ ਕੀਤਾ ਗਿਆ ਸੀ ਉਹਨੂੰ?
ਨਹੀਂ, ਏਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨਾ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਆਊਗਾ, ਕੋਈ ਏਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ, ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਏਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਏਦਾਂ ਦੀਆਂ ਨਾ ਕਰੋ, ਠੀਕ ਹੈ, ਤੇ ਹੋਰ ਕੁਛ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ ਅਰੈਸਟ ਕੀਤਾ ਗਿਆ ਸੀ ਉਹਨੂੰ?
ਨਹੀਂ, ਏਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨਾ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਆਊਗਾ, ਕੋਈ ਏਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ, ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਏਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਏਦਾਂ ਦੀਆਂ ਨਾ ਕਰੋ, ਠੀਕ ਹੈ, ਤੇ ਹੋਰ ਕੁਛ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ ਅਰੈਸਟ ਕੀਤਾ ਗਿਆ ਸੀ ਉਹਨੂੰ?
ਨਹੀਂ, ਏਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨਾ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਆਊਗਾ, ਕੋਈ ਏਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ, ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਏਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਏਦਾਂ ਦੀਆਂ ਨਾ ਕਰੋ, ਠੀਕ ਹੈ, ਤੇ ਹੋਰ ਕੁਛ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ ਅਰੈਸਟ ਕੀਤਾ ਗਿਆ ਸੀ ਉਹਨੂੰ?
ਨਹੀਂ, ਏਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨਾ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਆਊਗਾ, ਕੋਈ ਏਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ, ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਏਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਏਦਾਂ ਦੀਆਂ ਨਾ ਕਰੋ, ਠੀਕ ਹੈ, ਤੇ ਹੋਰ ਕੁਛ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ ਅਰੈਸਟ ਕੀਤਾ ਗਿਆ ਸੀ ਉਹਨੂੰ?
ਨਹੀਂ, ਏਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨਾ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਆਊਗਾ, ਕੋਈ ਏਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ, ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਏਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਏਦਾਂ ਦੀਆਂ ਨਾ ਕਰੋ, ਠੀਕ ਹੈ, ਤੇ ਹੋਰ ਕੁਛ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ ਅਰੈਸਟ ਕੀਤਾ ਗਿਆ ਸੀ ਉਹਨੂੰ?
ਨਹੀਂ, ਏਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨਾ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਆਊਗਾ, ਕੋਈ ਏਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ, ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਏਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਏਦਾਂ ਦੀਆਂ ਨਾ ਕਰੋ, ਠੀਕ ਹੈ, ਤੇ ਹੋਰ ਕੁਝ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ ਅਰੈਸਟ ਕੀਤਾ ਗਿਆ ਸੀ?
ਏਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨਾ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਆਊਗਾ, ਕੋਈ ਏਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ, ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਏਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਏਦਾਂ ਦੀਆਂ ਨਾ ਕਰੋ, ਠੀਕ ਹੈ, ਤੇ ਹੋਰ ਕੁਛ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ ਅਰੈਸਟ ਕੀਤਾ ਗਿਆ ਸੀ?
ਏਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨਾ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਆਊਗਾ, ਕੋਈ ਏਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ, ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਏਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਏਦਾਂ ਦੀਆਂ ਨਾ ਕਰੋ, ਠੀਕ ਹੈ, ਤੇ ਹੋਰ ਕੁਛ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ ਅਰੈਸਟ ਕੀਤਾ ਗਿਆ ਸੀ?
ਏਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨਾ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਆਊਗਾ, ਕੋਈ ਏਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ, ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਏਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਏਦਾਂ ਦੀਆਂ ਨਾ ਕਰੋ, ਠੀਕ ਹੈ, ਤੇ ਹੋਰ ਕੁਛ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ ਅਰੈਸਟ ਕੀਤਾ ਗਿਆ ਸੀ?
ਏਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨਾ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਆਊਗਾ, ਕੋਈ ਏਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ, ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਏਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਏਦਾਂ ਦੀਆਂ ਨਾ ਕਰੋ, ਠੀਕ ਹੈ, ਤੇ ਹੋਰ ਕੁਛ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ ਅਰੈਸਟ ਕੀਤਾ ਗਿਆ ਸੀ?
ਏਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨਾ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਆਊਗਾ, ਕੋਈ ਏਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ, ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਏਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਏਦਾਂ ਦੀਆਂ ਨਾ ਕਰੋ, ਠੀਕ ਹੈ, ਤੇ ਹੋਰ ਕੁਛ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ ਅਰੈਸਟ ਕੀਤਾ ਗਿਆ ਸੀ?
ਏਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨਾ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਆਊਗਾ, ਕੋਈ ਏਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ, ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਏਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਏਦਾਂ ਦੀਆਂ ਨਾ ਕਰੋ, ਠੀਕ ਹੈ, ਤੇ ਹੋਰ ਕੁਛ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ ਅਰੈਸਟ ਕੀਤਾ ਗਿਆ ਸੀ?
ਏਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨਾ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਆਊਗਾ, ਕੋਈ ਏਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ, ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਏਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਏਦਾਂ ਦੀਆਂ ਨਾ ਕਰੋ, ਠੀਕ ਹੈ, ਤੇ ਹੋਰ ਕੁਛ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ ਅਰੈਸਟ ਕੀਤਾ ਗਿਆ ਸੀ?
ਏਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨਾ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਆਊਗਾ, ਕੋਈ ਏਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ, ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਏਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਏਦਾਂ ਦੀਆਂ ਨਾ ਕਰੋ, ਠੀਕ ਹੈ, ਤੇ ਹੋਰ ਕੁਝ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ ਅਰੈਸਟ ਕੀਤਾ ਗਿਆ ਸੀ ਉਹਨੂੰ?
ਨਹੀਂ, ਏਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨਾ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਆਊਗਾ, ਕੋਈ ਏਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ, ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਏਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਏਦਾਂ ਦੀਆਂ ਨਾ ਕਰੋ, ਠੀਕ ਹੈ, ਤੇ ਹੋਰ ਕੁਛ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ ਅਰੈਸਟ ਕੀਤਾ ਗਿਆ ਸੀ ਉਹਨੂੰ?
ਨਹੀਂ, ਏਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨਾ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਆਊਗਾ, ਕੋਈ ਏਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ, ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਏਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਏਦਾਂ ਦੀਆਂ ਨਾ ਕਰੋ, ਠੀਕ ਹੈ, ਤੇ ਹੋਰ ਕੁਛ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ ਅਰੈਸਟ ਕੀਤਾ ਗਿਆ ਸੀ ਉਹਨੂੰ?
ਨਹੀਂ, ਏਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨਾ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਆਊਗਾ, ਕੋਈ ਏਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ, ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਏਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਏਦਾਂ ਦੀਆਂ ਨਾ ਕਰੋ, ਠੀਕ ਹੈ, ਤੇ ਹੋਰ ਕੁਛ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ ਅਰੈਸਟ ਕੀਤਾ ਗਿਆ ਸੀ ਉਹਨੂੰ?
ਨਹੀਂ, ਏਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨਾ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਆਊਗਾ, ਕੋਈ ਏਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ, ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਏਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਏਦਾਂ ਦੀਆਂ ਨਾ ਕਰੋ, ਠੀਕ ਹੈ, ਤੇ ਹੋਰ ਕੁਛ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ ਅਰੈਸਟ ਕੀਤਾ ਗਿਆ ਸੀ ਉਹਨੂੰ?
ਨਹੀਂ, ਏਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨਾ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਆਊਗਾ, ਕੋਈ ਏਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ, ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਏਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਏਦਾਂ ਦੀਆਂ ਨਾ ਕਰੋ, ਠੀਕ ਹੈ, ਤੇ ਹੋਰ ਕੁਛ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ ਅਰੈਸਟ ਕੀਤਾ ਗਿਆ ਸੀ ਉਹਨੂੰ?
ਨਹੀਂ, ਏਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨਾ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਆਊਗਾ, ਕੋਈ ਏਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ, ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਏਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਏਦਾਂ ਦੀਆਂ ਨਾ ਕਰੋ, ਠੀਕ ਹੈ, ਤੇ ਹੋਰ ਕੁਛ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ ਅਰੈਸਟ ਕੀਤਾ ਗਿਆ ਸੀ ਉਹਨੂੰ?
ਨਹੀਂ, ਏਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨਾ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਆਊਗਾ, ਕੋਈ ਏਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ, ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਏਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਏਦਾਂ ਦੀਆਂ ਨਾ ਕਰੋ, ਠੀਕ ਹੈ, ਤੇ ਹੋਰ ਕੁਛ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ ਅਰੈਸਟ ਕੀਤਾ ਗਿਆ ਸੀ ਉਹਨੂੰ?
ਨਹੀਂ, ਏਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨਾ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਆਊਗਾ, ਕੋਈ ਏਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ, ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਏਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਏਦਾਂ ਦੀਆਂ ਨਾ ਕਰੋ, ਠੀਕ ਹੈ, ਤੇ ਹੋਰ ਕੁਝ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ ਅਰੈਸਟ ਕੀਤਾ ਗਿਆ ਸੀ?
ਏਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨਾ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਆਊਗਾ, ਕੋਈ ਏਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ, ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਏਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਏਦਾਂ ਦੀਆਂ ਨਾ ਕਰੋ, ਠੀਕ ਹੈ? ਤੇ ਹੋਰ ਕੁਛ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ ਅਰੈਸਟ ਕੀਤਾ ਗਿਆ ਸੀ?
ਏਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨਾ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਆਊਗਾ, ਕੋਈ ਏਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ, ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਏਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਏਦਾਂ ਦੀਆਂ ਨਾ ਕਰੋ, ਠੀਕ ਹੈ? ਤੇ ਹੋਰ ਕੁਛ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ ਅਰੈਸਟ ਕੀਤਾ ਗਿਆ ਸੀ?
ਏਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨਾ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਆਊਗਾ, ਕੋਈ ਏਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ, ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਏਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਏਦਾਂ ਦੀਆਂ ਨਾ ਕਰੋ, ਠੀਕ ਹੈ? ਤੇ ਹੋਰ ਕੁਛ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ ਅਰੈਸਟ ਕੀਤਾ ਗਿਆ ਸੀ?
ਏਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨਾ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਆਊਗਾ, ਕੋਈ ਏਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ, ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਏਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਏਦਾਂ ਦੀਆਂ ਨਾ ਕਰੋ, ਠੀਕ ਹੈ? ਤੇ ਹੋਰ ਕੁਛ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ ਅਰੈਸਟ ਕੀਤਾ ਗਿਆ ਸੀ?
ਏਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨਾ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਆਊਗਾ, ਕੋਈ ਏਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ, ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਏਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਏਦਾਂ ਦੀਆਂ ਨਾ ਕਰੋ, ਠੀਕ ਹੈ? ਤੇ ਹੋਰ ਕੁਛ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ ਅਰੈਸਟ ਕੀਤਾ ਗਿਆ ਸੀ?
ਏਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨਾ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਆਊਗਾ, ਕੋਈ ਏਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ, ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਏਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਏਦਾਂ ਦੀਆਂ ਨਾ ਕਰੋ, ਠੀਕ ਹੈ? ਤੇ ਹੋਰ ਕੁਛ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ ਅਰੈਸਟ ਕੀਤਾ ਗਿਆ ਸੀ?
ਏਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨਾ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਆਊਗਾ, ਕੋਈ ਏਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ, ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਏਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਏਦਾਂ ਦੀਆਂ ਨਾ ਕਰੋ, ਠੀਕ ਹੈ? ਤੇ ਹੋਰ ਕੁਛ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ ਅਰੈਸਟ ਕੀਤਾ ਗਿਆ ਸੀ?
ਏਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨਾ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਆਊਗਾ, ਕੋਈ ਏਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ, ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਏਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਏਦਾਂ ਦੀਆਂ ਨਾ ਕਰੋ, ਠੀਕ ਹੈ, ਤੇ ਹੋਰ ਕੁਝ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ ਅਰੈਸਟ ਕੀਤਾ ਗਿਆ ਸੀ ਉਹਨੂੰ?
ਨਹੀਂ, ਏਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨਾ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਆਊਗਾ, ਕੋਈ ਏਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ, ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਏਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਏਦਾਂ ਦੀਆਂ ਨਾ ਕਰੋ, ਠੀਕ ਹੈ, ਤੇ ਹੋਰ ਕੁਛ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ ਅਰੈਸਟ ਕੀਤਾ ਗਿਆ ਸੀ ਉਹਨੂੰ?
ਨਹੀਂ, ਏਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨਾ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਆਊਗਾ, ਕੋਈ ਏਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ, ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਏਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਏਦਾਂ ਦੀਆਂ ਨਾ ਕਰੋ, ਠੀਕ ਹੈ, ਤੇ ਹੋਰ ਕੁਛ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ ਅਰੈਸਟ ਕੀਤਾ ਗਿਆ ਸੀ ਉਹਨੂੰ?
ਨਹੀਂ, ਏਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨਾ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਆਊਗਾ, ਕੋਈ ਏਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ, ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਏਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਏਦਾਂ ਦੀਆਂ ਨਾ ਕਰੋ, ਠੀਕ ਹੈ, ਤੇ ਹੋਰ ਕੁਛ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ ਅਰੈਸਟ ਕੀਤਾ ਗਿਆ ਸੀ ਉਹਨੂੰ?
ਨਹੀਂ, ਏਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨਾ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਆਊਗਾ, ਕੋਈ ਏਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ, ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਏਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਏਦਾਂ ਦੀਆਂ ਨਾ ਕਰੋ, ਠੀਕ ਹੈ, ਤੇ ਹੋਰ ਕੁਛ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ ਅਰੈਸਟ ਕੀਤਾ ਗਿਆ ਸੀ ਉਹਨੂੰ?
ਨਹੀਂ, ਏਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨਾ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਆਊਗਾ, ਕੋਈ ਏਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ, ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਏਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਏਦਾਂ ਦੀਆਂ ਨਾ ਕਰੋ, ਠੀਕ ਹੈ, ਤੇ ਹੋਰ ਕੁਛ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ ਅਰੈਸਟ ਕੀਤਾ ਗਿਆ ਸੀ ਉਹਨੂੰ?
ਨਹੀਂ, ਏਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨਾ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਆਊਗਾ, ਕੋਈ ਏਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ, ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਏਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਏਦਾਂ ਦੀਆਂ ਨਾ ਕਰੋ, ਠੀਕ ਹੈ, ਤੇ ਹੋਰ ਕੁਛ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ ਅਰੈਸਟ ਕੀਤਾ ਗਿਆ ਸੀ ਉਹਨੂੰ?
ਨਹੀਂ, ਏਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨਾ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਆਊਗਾ, ਕੋਈ ਏਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ, ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਏਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਏਦਾਂ ਦੀਆਂ ਨਾ ਕਰੋ, ਠੀਕ ਹੈ, ਤੇ ਹੋਰ ਕੁਛ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ ਅਰੈਸਟ ਕੀਤਾ ਗਿਆ ਸੀ ਉਹਨੂੰ?
ਨਹੀਂ, ਏਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨਾ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਆਊਗਾ, ਕੋਈ ਏਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ, ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਏਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਏਦਾਂ ਦੀਆਂ ਨਾ ਕਰੋ, ਠੀਕ ਹੈ, ਤੇ ਹੋਰ ਕੁਛ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ ਅਰੈਸਟ ਕੀਤਾ ਗਿਆ ਸੀ?
ਏਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨਾ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਆਊਗਾ, ਕੋਈ ਏਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਏਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਏਦਾਂ ਦੀਆਂ ਨਾ ਕਰੋ, ਠੀਕ ਹੈ? ਤੇ ਹੋਰ ਕੁਛ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ ਅਰੈਸਟ ਕੀਤਾ ਗਿਆ ਸੀ?
ਏਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨਾ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਆਊਗਾ, ਕੋਈ ਏਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਏਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਏਦਾਂ ਦੀਆਂ ਨਾ ਕਰੋ, ਠੀਕ ਹੈ? ਤੇ ਹੋਰ ਕੁਛ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ ਅਰੈਸਟ ਕੀਤਾ ਗਿਆ ਸੀ?
ਏਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨਾ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਆਊਗਾ, ਕੋਈ ਏਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਏਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਏਦਾਂ ਦੀਆਂ ਨਾ ਕਰੋ, ਠੀਕ ਹੈ? ਤੇ ਹੋਰ ਕੁਛ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ ਅਰੈਸਟ ਕੀਤਾ ਗਿਆ ਸੀ?
ਏਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨਾ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਆਊਗਾ, ਕੋਈ ਏਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਏਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਏਦਾਂ ਦੀਆਂ ਨਾ ਕਰੋ, ਠੀਕ ਹੈ? ਤੇ ਹੋਰ ਕੁਛ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ ਅਰੈਸਟ ਕੀਤਾ ਗਿਆ ਸੀ?
ਏਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨਾ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਆਊਗਾ, ਕੋਈ ਏਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਏਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਏਦਾਂ ਦੀਆਂ ਨਾ ਕਰੋ, ਠੀਕ ਹੈ? ਤੇ ਹੋਰ ਕੁਛ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ ਅਰੈਸਟ ਕੀਤਾ ਗਿਆ ਸੀ?
ਏਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨਾ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਆਊਗਾ, ਕੋਈ ਏਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਏਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਏਦਾਂ ਦੀਆਂ ਨਾ ਕਰੋ, ਠੀਕ ਹੈ? ਤੇ ਹੋਰ ਕੁਛ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ ਅਰੈਸਟ ਕੀਤਾ ਗਿਆ ਸੀ?
ਏਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨਾ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਆਊਗਾ, ਕੋਈ ਏਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਏਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਏਦਾਂ ਦੀਆਂ ਨਾ ਕਰੋ, ਠੀਕ ਹੈ? ਤੇ ਹੋਰ ਕੁਛ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ ਅਰੈਸਟ ਕੀਤਾ ਗਿਆ ਸੀ?
ਏਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨਾ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਆਊਗਾ, ਕੋਈ ਏਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਏਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਏਦਾਂ ਦੀਆਂ ਨਾ ਕਰੋ, ਠੀਕ ਹੈ? ਤੇ ਹੋਰ ਕੁਛ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ ਅਰੈਸਟ ਕੀਤਾ ਗਿਆ ਸੀ?
ਏਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨਾ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਆਊਗਾ, ਕੋਈ ਏਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਏਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਏਦਾਂ ਦੀਆਂ ਨਾ ਕਰੋ, ਠੀਕ ਹੈ, ਤੇ ਹੋਰ ਕੁਛ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ ਅਰੈਸਟ ਕੀਤਾ ਗਿਆ ਸੀ?
ਏਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨਾ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਆਊਗਾ, ਕੋਈ ਏਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ, ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਏਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਏਦਾਂ ਦੀਆਂ ਨਾ ਕਰੋ, ਠੀਕ ਹੈ, ਤੇ ਹੋਰ ਕੁਛ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ ਅਰੈਸਟ ਕੀਤਾ ਗਿਆ ਸੀ?
ਏਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨਾ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਆਊਗਾ, ਕੋਈ ਏਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ, ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਏਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਏਦਾਂ ਦੀਆਂ ਨਾ ਕਰੋ, ਠੀਕ ਹੈ, ਤੇ ਹੋਰ ਕੁਛ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ ਅਰੈਸਟ ਕੀਤਾ ਗਿਆ ਸੀ?
ਏਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨਾ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਆਊਗਾ, ਕੋਈ ਏਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ, ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਏਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਏਦਾਂ ਦੀਆਂ ਨਾ ਕਰੋ, ਠੀਕ ਹੈ, ਤੇ ਹੋਰ ਕੁਛ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ ਅਰੈਸਟ ਕੀਤਾ ਗਿਆ ਸੀ?
ਏਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨਾ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਆਊਗਾ, ਕੋਈ ਏਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ, ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਏਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਏਦਾਂ ਦੀਆਂ ਨਾ ਕਰੋ, ਠੀਕ ਹੈ, ਤੇ ਹੋਰ ਕੁਛ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ ਅਰੈਸਟ ਕੀਤਾ ਗਿਆ ਸੀ?
ਏਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨਾ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਆਊਗਾ, ਕੋਈ ਏਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ, ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਏਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਏਦਾਂ ਦੀਆਂ ਨਾ ਕਰੋ, ਠੀਕ ਹੈ, ਤੇ ਹੋਰ ਕੁਛ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ ਅਰੈਸਟ ਕੀਤਾ ਗਿਆ ਸੀ?
ਏਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨਾ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਆਊਗਾ, ਕੋਈ ਏਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ, ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਏਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਏਦਾਂ ਦੀਆਂ ਨਾ ਕਰੋ, ਠੀਕ ਹੈ, ਤੇ ਹੋਰ ਕੁਛ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ ਅਰੈਸਟ ਕੀਤਾ ਗਿਆ ਸੀ?
ਏਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨਾ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਆਊਗਾ, ਕੋਈ ਏਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ, ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਏਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਏਦਾਂ ਦੀਆਂ ਨਾ ਕਰੋ, ਠੀਕ ਹੈ, ਤੇ ਹੋਰ ਕੁਛ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ ਅਰੈਸਟ ਕੀਤਾ ਗਿਆ ਸੀ?
ਏਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨਾ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਆਊਗਾ, ਕੋਈ ਏਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ, ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਏਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਏਦਾਂ ਦੀਆਂ ਨਾ ਕਰੋ, ਠੀਕ ਹੈ, ਤੇ ਹੋਰ ਕੁਝ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ ਅਰੈਸਟ ਕੀਤਾ ਗਿਆ ਸੀ?
ਏਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨਾ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਆਊਗਾ, ਕੋਈ ਏਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ, ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਏਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਏਦਾਂ ਦੀਆਂ ਨਾ ਕਰੋ, ਠੀਕ ਹੈ? ਤੇ ਹੋਰ ਕੁਛ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ ਅਰੈਸਟ ਕੀਤਾ ਗਿਆ ਸੀ?
ਏਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨਾ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਆਊਗਾ, ਕੋਈ ਏਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ, ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਏਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਏਦਾਂ ਦੀਆਂ ਨਾ ਕਰੋ, ਠੀਕ ਹੈ? ਤੇ ਹੋਰ ਕੁਛ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ ਅਰੈਸਟ ਕੀਤਾ ਗਿਆ ਸੀ?
ਏਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨਾ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਆਊਗਾ, ਕੋਈ ਏਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ, ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਏਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਏਦਾਂ ਦੀਆਂ ਨਾ ਕਰੋ, ਠੀਕ ਹੈ? ਤੇ ਹੋਰ ਕੁਛ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ ਅਰੈਸਟ ਕੀਤਾ ਗਿਆ ਸੀ?
ਏਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨਾ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਆਊਗਾ, ਕੋਈ ਏਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ, ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਏਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਏਦਾਂ ਦੀਆਂ ਨਾ ਕਰੋ, ਠੀਕ ਹੈ? ਤੇ ਹੋਰ ਕੁਛ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ ਅਰੈਸਟ ਕੀਤਾ ਗਿਆ ਸੀ?
ਏਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨਾ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਆਊਗਾ, ਕੋਈ ਏਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ, ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਏਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਏਦਾਂ ਦੀਆਂ ਨਾ ਕਰੋ, ਠੀਕ ਹੈ? ਤੇ ਹੋਰ ਕੁਛ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ ਅਰੈਸਟ ਕੀਤਾ ਗਿਆ ਸੀ?
ਏਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨਾ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਆਊਗਾ, ਕੋਈ ਏਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ, ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਏਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਏਦਾਂ ਦੀਆਂ ਨਾ ਕਰੋ, ਠੀਕ ਹੈ? ਤੇ ਹੋਰ ਕੁਛ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ ਅਰੈਸਟ ਕੀਤਾ ਗਿਆ ਸੀ?
ਏਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨਾ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਆਊਗਾ, ਕੋਈ ਏਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ, ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਏਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਏਦਾਂ ਦੀਆਂ ਨਾ ਕਰੋ, ਠੀਕ ਹੈ? ਤੇ ਹੋਰ ਕੁਛ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ ਅਰੈਸਟ ਕੀਤਾ ਗਿਆ ਸੀ?
ਏਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨਾ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਆਊਗਾ, ਕੋਈ ਏਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ, ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਏਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਏਦਾਂ ਦੀਆਂ ਨਾ ਕਰੋ, ਠੀਕ ਹੈ? ਤੇ ਹੋਰ ਕੁਛ ਨਹੀਂ ਬਸ।
ਸਰ, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ ਅਰੈਸਟ ਕੀਤਾ ਗਿਆ ਸੀ?
ਏਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ। ਉਹ ਕੋਈ ਨਾ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਆਊਗਾ, ਕੋਈ ਏਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ, ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਏਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ।